ਤੇ ਮੈਂ ਉਹਨੂੰ ਵੀ ਕਹਿਣਾ, ਤੇਰੇ 3 ਸਾਲ ਲੈ ਲਈ, ਮਾਲਸ਼ ਕਰਾ ਲਾ, ਖੱਲੀਆਂ ਬੜੀਆਂ ਪੁੱਠੀਆਂ ਪਾਵਾਂਗੇ। ਉਹ ਮੇਰੇ ਕੋਲ ਜੇਲ੍ਹ ਮਹਿਕਮਾ ਹੀ ਰਿਹਾ, ਉੱਥੇ ਡੰਗਰ ਨਹੀਂ ਜਾਂਦੇ, ਬੰਦੇ ਹੀ ਜਾਂਦੇ ਨੇ। ਇਹ ਜਿਹੜਾ ਕਰਦਾ ਨਾ ਕਿ ਜਿਹੜੀ ਆਸ਼ੂ ਦੀ ਮੁਲਾਕਾਤ ਕਰਨ ਜਾਏਗਾ, ਉਹਨੂੰ ਕਹੇ ਆ ਆਸ਼ੂ ਬੈਠਾ ਹੀ ਤੇ ਤੇਰੀ ਮੁਲਾਕਾਤ ਕਰ ਲਈ ਆਸ਼ੂ ਨੂੰ ਹੀ ਭੇਜਾਂਗੇ। ਆ ਕਿੱਕੀ ਬੈਠਾ, ਇਹਨੂੰ ਸੁਨੇਹਾ ਆਏ ਕਿ ਮੈਨੂੰ ਇੱਕ ਵਾਰ ਮਿਲ ਲਾ। ਕਿੱਕੀ, ਤੂੰ ਜਿਹੜੀ ਗੱਲ ਕੀਤੀ, ਤੂੰ ਆਪਣੇ ਬਾਪ ਤੇ ਗਿਆ ਮਰਦ ਬਣ ਕੇ ਤੂੰ ਕਿਹਾ ਕਿ ਮੈਂ ਜੇਲ੍ਹ ਜਾਣਾ ਕਬੂਲ ਕਰੂੰਗਾ ਪਰ ਭਗਵੰਤ ਮਾਨ ਕੋਲ ਨਹੀਂ ਜਾਊਂਗਾ। ਯਾਰ, ਜਿਸ ਪਾਰਟੀ ਦੇ ਵਿੱਚ ਐਡੇ ਜੋਸ਼ ਨਾਲ, ਪ੍ਰਧਾਨ ਜੀ, ਵਾਕਿਆ ਹੀ ਆਪਾਂ ਹੁਣੇ ਜਿਹੜੀ ਗੱਲ ਕਰਦੇ ਸੀ, ਜੇ ਆਪਾਂ 30-35 ਲੀਡਰ ਇਦਾਂ ਦੀ ਮੀਟਿੰਗ ਕਰ ਦਈਏ ਤੇ ਭਗਵੰਤ ਮਾਨ ਸਾਡੇ ਅੱਗੇ ਅੱਗੇ ਦੌੜਾ ਫਿਰੂ। ਦਿਲੋਂ ਮੀਟਿੰਗ ਕਰੀਏ। ਤੇ ਇੱਕ ਦੂਸਰੀ ਮੈਂ ਬੇਨਤੀ ਹੋਰ ਕਰਨ ਲੱਗਾ ਕਿ ਜਦੋਂ ਵੀ ਕੋਈ ਵਿਪਤਾ ਬਣਦੀ ਆ, ਵਰਕਰ ਤੇ ਬਣਦੀ ਆ, ਅਸੀਂ ਤੇ ਸਹਿ ਲੈਂਦੇ ਤੇ ਇਕੱਠੇ ਹੋ ਕੇ ਜਿੱਥੇ ਵੀ ਹੁੰਦਾ ਉੱਥੇ ਸਾਰੀ ਲੀਡਰਸ਼ਿਪ ਖੜੀ ਹੋ ਕੇ ਤੇ ਉੱਥੇ ਵਰਕਰ ਦਾ ਸਾਥ ਦਿੱਤਾ ਜਾਏ। ਭਰਾਓ, ਮੈਂ ਇੱਕੋ ਚੀਜ਼ ਕਹਿ ਕੇ ਗੱਲ ਖਤਮ ਕਰਨੀ ਚਾਹੁੰਦਾ। ਇਹ ਕਹਿੰਦੇ ਸੀ ਆਮ ਲੋਕਾਂ ਦੀ ਸਰਕਾਰ ਆ। ਉਹ ਯਾਰ, 10-10 ਲੱਖ ਰੁਪਏ ਦਾ ਕਮਰਾ ਬੁਕਿੰਗ ਜਦੋਂ ਹੁੰਦੀ, ਉਹ ਆਮ ਲੋਕ ਉੱਥੇ ਜਾ ਕੇ ਰਹਿ ਸਕਦਾ? ਆਮ ਆਮ ਬੰਦੇ ਦੀ ਤੇ ਜੇਬ 'ਚ 10 ਰੁਪਏ ਹੈ ਨਹੀਂ। ਚਿੱਟਾ ਸ਼ਰੇਆਮ ਵਿਕਦਾ, ਹੋਮ ਡਿਲੀਵਰੀ ਹੋ ਗਈ, ਬੱਚੇ ਕਿਵੇਂ ਬਾਹਰ ਜਾ ਰਹੇ ਨੇ। ਇਹ ਕਹਿੰਦੇ ਨੇ ਅੱਜ ਮੋਦੀ ਨੂੰ ਵੀ ਯਾਦ ਆ ਗਿਆ ਕਿ ਗੁਰਪਤਵੰਤ ਪੰਨੂ ਦੀ ਜਿਹੜੀ ਜਾਇਦਾਦ ਜ਼ਬਤ ਕਰਨੀ ਹੈ, ਤੈਨੂੰ ਅੱਜ ਤੋਂ 7-8 ਸਾਲ ਪਹਿਲਾਂ ਨਹੀਂ ਪਤਾ? ਮੈਂ 5-6 ਮਹੀਨੇ ਪਹਿਲਾਂ ਬੋਲਿਆ ਜਦੋਂ ਉਹਨੇ ਖਾਲਿਸਤਾਨ ਦੇ ਲਾਏ ਨੇ ਨਕਸ਼ੇ ਤੇ, ਤੇ ਉਸ ਵੇਲੇ ਮੈਂ ਕਿਹਾ ਕਿ ਇਹਦੇ ਤੇ ਪਰਚਾ ਕਰੋ।
ਉਦੋਂ ਗੁਰਪਤਵੰਤ ਪੰਨੂ ਉੱਥੇ ਮੈਨੂੰ ਉਹਨੇ ਬੋਲਦਿਆਂ ਕਿਹਾ, ਕਹਿੰਦਾ ਖੂਨੀ ਰੰਧਾਵੇ ਕਹਿੰਦਾ ਨੂੰ ਮੈਂ ਕਹਿੰਦਾ ਭਗਵੰਤ ਮਾਨ ਨੂੰ ਕਿ ਜੇ ਤੇਰੇ 'ਚ ਜੁਰਤ ਹੈ ਤੇ ਮੇਰੇ ਤੇ ਪਰਚਾ ਕਰ, ਤੈਨੂੰ ਵੋਟਾਂ ਪਾਈਆਂ, ਤੈਨੂੰ ਪੈਸੇ ਦਿੱਤੇ, ਤੈਨੂੰ ਖਰਚੇ ਦਿੱਤੇ, ਤੇ ਕਿੱਦਾਂ ਆਮ ਆਦਮੀ ਪਾਰਟੀ ਇਹਨਾਂ ਦੇ ਬਰਖਲਾਫ ਬੋਲੂਗੀ? ਅਸੀਂ ਖਾਲਿਸਤਾਨ ਦੇ ਬਰਖਲਾਫ ਆ ਤੇ ਬਰਖਲਾਫ ਰਵਾਂਗੇ। ਖਾਲਿਸਤਾਨ ਕੈਨੇਡਾ 'ਚ ਤੇ ਬਣ ਸਕਦਾ ਨਾ, ਪੰਜਾਬ 'ਚ ਖਾਲਿਸਤਾਨੀ ਕੋਈ ਹੈਗਾ। ਅਸੀਂ ਹਿੰਦੂ ਸਿੱਖ ਸਾਰੇ ਇਕੱਠੇ ਆ। ਇਹ ਉਹ ਕੌਮ ਆ ਜਿਹਨੇ ਅਫਗਾਨਿਸਤਾਨ ਤੇ ਜਾ ਕੇ 40 ਸਾਲ ਰਾਜ ਕੀਤਾ। ਉਹ ਤੂੰ ਕਿਹੜਿਆਂ ਕੰਮਾਂ 'ਚ ਤੁਰੇ ਫਿਰਦੀ? ਝੂਠ ਬੋਲਣਾ। ਕਹਿੰਦੇ ਜੀ ਆ ਮੈਂ ਵਧਾਈ ਦੇਣਾ, ਕਹਿੰਦੇ 36,000 ਬੰਦਿਆਂ ਨੂੰ ਨੌਕਰੀ ਮਿਲ ਗਈ। ਵਿਧਾਨ ਸਭਾ ਦਾ ਸੈਸ਼ਨ ਹੈ, ਫਿਰ ਸਵਾਲ ਪਾਉਂ। ਪਹਿਲਾਂ ਮੈਂ ਪਾਇਆ ਸੀ ਤੇ ਉਹਦੇ 'ਚ ਜਿਹੜੇ ਅਸੀਂ ਪੁਲਿਸ ਦੇ ਭਰਤੀ ਕਰਕੇ ਗਏ, ਉਹ ਵੀ ਵਿੱਚ ਦੇ ਦਿੱਤੇ। ਸੋ ਭਰਾਓ, ਅੱਜ ਇੱਕ ਤੋਂ ਪ੍ਰਣ ਲੈ ਕੇ ਜਾਈਏ ਕਿ ਜਿੱਥੇ ਵੀ ਕੋਈ ਜ਼ਿਆਦਤੀ ਹੁੰਦੀ ਆ ਤੇ ਜਾਂ ਜਿੱਥੇ ਵੀ ਕੋਈ ਕਾਂਗਰਸ ਦਾ ਘੁਸਪੈਠੀਆ ਅੰਦਰ ਵੜਨ ਦੀ ਕੋਸ਼ਿਸ਼ ਕਰਦਾ, ਉਹਦਾ ਟਾਕਰਾ ਦਬਾ ਕੇ ਕਰੀਏ। ਦੁੱਖ ਹੁੰਦਾ, ਪੰਜ ਪੰਜ ਛੇ ਛੇ ਵਾਰੀ ਐਮਐਲਏ ਬਣ ਕੇ ਵਜ਼ੀਰੀਆਂ ਭੋਗ ਕੇ, ਤੇ ਜਦੋਂ ਕਾਂਗਰਸ ਨੂੰ ਲੋੜ ਪਈ ਉਦੋਂ ਦੌੜ ਗਏ। ਉਹ ਬੰਦੇ ਕਾਂਗਰਸ ਦੇ ਵਿੱਚ ਦੁਬਾਰਾ ਐਂਟਰ ਨਹੀਂ ਕੀਤੇ ਜਾਣਗੇ। ਇਹ ਮੈਨੂੰ ਇਸ ਕਰਕੇ ਕਹਿਣਾ ਪੈਂਦਾ ਕਿ ਉਹ ਇੱਧਰ ਉੱਧਰ ਹੁਣ ਤੁਰੇ ਫਿਰਦੇ ਆ ਕਿ ਨਾ ਬੀਜੇਪੀ 'ਚ ਕੋਈ ਉਹਨਾਂ ਦਾ ਹੈਗਾ ਤੇ ਨਾ ਕਦੀ ਬੀਜੇਪੀ ਆ ਹੀ ਸਕਦੀ ਹੈ। ਪੰਜਾਬ ਕਦੀ ਬੀਜੇਪੀ ਨੂੰ ਐਕਸੈਪਟ ਨਹੀਂ ਕਰੇਗਾ। ਮੈਂ ਰਾਜਾ ਜੀ ਤੁਹਾਨੂੰ ਤੇ ਤੁਹਾਡੇ ਇਸ ਮੁਕਤਸਰ ਦੇ ਸਾਹਿਬ ਦੇ ਸਾਰੇ ਲੀਡਰ ਸਾਹਿਬਾਨ ਤੇ ਖਾਸ ਕਰਕੇ ਵਰਕਰਾਂ ਨੂੰ ਵਧਾਈ ਦੇਣਾ ਕਿ ਤੁਸੀਂ ਜੁਰਤ ਕੀਤੀ ਆ, ਕੁਰਸੀਆਂ ਨਹੀਂ ਲੱਗੀਆਂ, ਥੱਲੇ ਬੈਠੇ ਹੋ। ਇਹ ਰੋਸ ਧਰਨਾ ਇਹ ਹੁੰਦਾ ਕਿ ਰੋਸ ਲਈ ਬੈਠੇ ਹੋ। ਅੱਜ ਤੁਸੀਂ ਝਾੜੂ ਸਰਕਾਰ ਦੀ ਮਕਾਣੇ ਆਏ ਜੇ।
ਇੱਥੇ ਪਤਾ ਨਹੀਂ ਮਕਾਣੇ ਦਾ ਕਾਣ ਆਏ ਹੈ।
ਕਾਣ ਕਹਿੰਦੇ ਆ? ਅੱਛਾ, ਸਾਡੇ ਮਕਾਨ ਕਹਿੰਦੇ, ਤੁਹਾਡੇ ਹੋਰ ਕੁਝ ਕਹਿੰਦੇ ਆ। ਜਿਹੜਾ ਵੀ ਕੋਈ ਹੈਗਾ, ਜਿਹੜਾ ਕੁਝ ਹੈਗਾ, ਇੱਥੇ ਸਾਰੇ ਉਹਨੂੰ ਪਿੱਟਣ ਹੀ ਆਏ ਨੇ। ਤੇ ਜਿਹਦਾ ਪਿੱਟ ਸਿਆਪਾ ਹੋ ਜੇ, ਉਹ ਕਦੀ ਮੁੜ ਕੇ ਕਿਤੇ ਅੱਖਾਂ ਉੱਚੀਆਂ ਕਰਕੇ ਨਹੀਂ ਤੁਰ ਸਕਦਾ। ਔਰ ਇਹ ਮੁੱਖ ਮੰਤਰੀ ਇਹੋ ਜਿਹਾ ਅਸੀਂ ਬੈਠੇ ਇੱਥੇ ਸਾਰੇ ਹੀ, ਇਸ ਮੁੱਖ ਮੰਤਰੀ ਨੂੰ ਕਦੀ ਬੋਲਦਿਆਂ ਵੇਖੋ, ਕਦੀ ਅੱਖ ਚੱਕ ਮਿਲਾ ਕੇ ਪੱਤਰਕਾਰੋ ਇਹਨੂੰ ਕਦੇ ਵੇਖਿਓ, ਕਦੀ ਤੁਹਾਡੀ ਅੱਖ ਚੱਕ ਮਿਲਾ ਕੇ ਗੱਲ ਨਹੀਂ ਕਰੇਗਾ। ਜਿਹੜਾ ਬੰਦਾ ਲੀਡਰ ਤੇ ਜਾਂ ਕੋਈ ਸਰਪੰਚ ਜਾਂ ਅਹੁਦੇਦਾਰ ਅੱਖ ਚੱਕ ਮਿਲਾ ਕੇ ਗੱਲ ਨਹੀਂ ਕਰ ਸਕਦਾ, ਉਹ ਕਦੀ ਰਾਜ ਨਹੀਂ ਕਰ ਸਕਦਾ, ਉਸ ਹਮੇਸ਼ਾ ਧੋਖਾ ਦਿੰਦਾ। ਸੋ ਜੈਕਾਰਾ ਬੁਲਾਉਂਗਾ ਤੇ ਵਾਅਦਾ ਵੀ ਨਾਲ ਲਵਾਂਗਾ ਕਿ ਆਪਾਂ ਪੰਜਾਬ 'ਚ ਨਸ਼ਾ ਖਤਮ ਕਰਨਾ, ਆਪਾਂ ਇਹਨਾਂ ਝੂਠਿਆਂ ਦਾ ਰਾਜ ਵੀ ਖਤਮ ਕਰਨਾ। ਪਾਰਲੀਮੈਂਟ ਦੀ ਆਉਣੀ ਆ ਇਲੈਕਸ਼ਨ, ਇਹੋ ਜਿਹਾ ਮਜ਼ਾ ਸਦੀਕ ਸਾਹਿਬ ਤੁਹਾਨੂੰ ਵੇਖੋ ਮੇਰੇ ਵੱਲ ਨੂੰ। ਨਹੀਂ, ਵਿਆਹ ਤੇ ਚਲੋ ਉਹਦਾ ਹੋਣ ਦਿਓ ਯਾਰ, ਵਿਆਹ ਤੋਂ ਨਹੀਂ ਕਿਸੇ ਨੂੰ ਰੋਕਣਾ। ਪਰ ਇੱਕ ਚੀਜ਼ ਮੈਂ ਜ਼ਰੂਰ ਕਹੂੰਗਾ ਕਿ ਪੰਜਾਬ 'ਚ ਚਿੱਟਾ ਤੇ ਨਹੀਂ ਮੁੱਕਿਆ, ਪਰ ਜਿਹੜੀ ਤੁਹਾਡੇ ਇੱਥੋਂ ਇਸ ਏਰੀਆ 'ਚ ਚਿੱਟੀ ਰੇਤਾ ਮਿਲਦੀ ਸੀ ਉਹ ਨਹੀਂ ਮਿਲਦੀ। ਚਿੱਟਾ ਜਿੰਨਾ ਮਰਜ਼ੀ ਲੈ ਲਓ, ਚਿੱਟੀ ਰੇਤਾ ਨਹੀਂ ਮਿਲਦੀ। ਜਿਹੜਾ ਕਹਿੰਦਾ ਸੀ ਨਾ ਕਿ ਰੇਤਾ ਫ੍ਰੀ ਹੋਏਗੀ, ਤੇ ਕਾਂਗਰਸ ਦੇ ਨਾਲੋਂ ਉਹ 500 ਗੁਣਾ ਵੱਧ ਮਹਿੰਗੀ ਰੇਤਾ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਔਰ ਨਾਲ ਹੀ ਜੈਕਾਰਾ ਬੁਲਾਉਣਾ ਕਿ ਇਹ ਉਸ ਗੁਰੂ ਦੀ ਧਰਤੀ ਆ ਜਿਨਨੇ ਜ਼ੁਲਮ ਦੇ ਅਗੇਂਸਟ ਲੜਾਈ ਲੜੀ, ਜਿਨਨੇ ਮੁਗਲਾਂ ਦੇ ਮੂੰਹ ਮੋੜ ਦਿੱਤੇ। ਅੱਜ ਇਸੇ ਧਰਤੀ ਤੋਂ ਅਸੀਂ ਬੌਕਰ ਸਰਕਾਰ ਦਾ ਮੂੰਹ ਮੋੜਾਂਗੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।